ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਇਹ ਸੂਟ ਦਿਖਾਉਣੇ ਆ ਤੁਹਾਨੂੰ ਤੇ ਇਹ ਆਪਣਾ ਆਰਡਰ ਤੇ ਸੂਟ ਬਣਨਾ ਆਇਆ ਆਪਣੇ ਕੋਲੇ। ਤੇ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਜਿਹੜੀਆਂ ਪੱਤੀਆਂ ਪਾਉਣੀਆਂ ਮਸ਼ੀਨ ਵਰਕ ਕਰਨਾ। ਤੇ ਇਹ ਆਪਾਂ ਸਾਰਾ ਮਸ਼ੀਨ ਵਰਕ ਕੀਤਾ। ਦੇਖੋ, ਆਪਾਂ ਉਹਨਾਂ ਦੇ ਕਹਿਣ ਤੇ ਕੀਤਾ ਮਸ਼ੀਨ ਵਰਕ, ਠੀਕ ਹੈ ਜੀ। ਆਹ ਵੀ ਮਸ਼ੀਨ ਵਰਕ ਹੀ ਕੀਤਾ ਆਪਾਂ। ਉਹਨਾਂ ਨੇ ਸਾਰਾ ਕਿਹਾ ਸੀ ਇਕੱਲੀ ਛਿੰਦੀ ਬੂਟੀ ਤੁਸੀਂ ਹੱਥਾਂ ਨਾਲ ਪਾਉਣੀ ਹੈ, ਸਾਰਾ ਮਸ਼ੀਨ ਵਰਕ ਕਰਨਾ। ਆਪਣੇ ਕੋਲ ਦੂਜੀ ਮਸ਼ੀਨ ਹੈ ਜਿਹੜੀ ਆਪਾਂ ਵੀ ਆਪ ਟਰੇਸ ਕਰਕੇ ਫੇਰ ਵਰਕ ਕਰਦੇ ਹਾਂ। ਆਪਣੇ ਕੋਲ ਕੰਪਿਊਟਰ ਮਸ਼ੀਨ ਨਹੀਂ। ਤੇ ਇਹਦੇ ਵਿੱਚ ਆਪਾਂ ਇਹ ਵਾਲਾ ਤੇ ਇਹ ਵਾਲਾ ਕਲਰ ਪਾਉਣਾ। ਦੇਖੋ, ਇਹੀ ਆਪਾਂ ਇੱਥੇ ਵੀ ਇਹੀ ਲਾਇਆ ਤੇ ਇਹ ਬੂਟੀਆਂ ਪੈਣਗੀਆਂ, ਇਹਦੀਆਂ ਦੋ ਬੂਟੀਆਂ ਪੈਣਗੀਆਂ ਨਾਭੀ ਕਲਰ ਦੀਆਂ, ਇਹ ਵਾਲੀ ਤੇ ਇਹ ਵਾਲੀ। ਇਹਦੀਆਂ ਇਸ ਕਲਰ ਦੀਆਂ ਇਹ ਪਊਗੀ, ਇਹ ਤੇ ਇਹ ਤੇ ਇਹ, ਚਾਰ ਕੁ ਬੂਟੀਆਂ ਪੈਣਗੀਆਂ, ਦੋ ਇਹ ਪੈਣਗੀਆਂ ਤੇ ਇਹ ਨਾਭੀ ਦੀਆਂ ਦੋ ਇਹ ਪੈਣਗੀਆਂ, ਇੱਕ ਇਹ ਤੇ ਇੱਕ ਇਹ ਪਊਗੀ, ਠੀਕ ਹੈ ਜੀ। ਤੇ ਇਹ ਬਾਂਹ 'ਤੇ ਡਿਜ਼ਾਈਨ ਆਪਾਂ ਬਣਾਉਣੇ ਆ। ਤੇ ਤੁਹਾਨੂੰ ਇਹ ਡਿਜ਼ਾਈਨ ਕਿਹੋ ਜਿਹਾ ਲੱਗਿਆ, ਸਾਡੇ ਕਲਰ ਕਿਹੋ ਜਿਹੇ ਲੱਗੇ, ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਸੇ ਵੀ ਭੈਣ ਨੂੰ ਸੂਟ ਚਾਹੀਦਾ ਹੋਵੇ ਤਾਂ ਆਪਾਂ ਨੂੰ ਆਰਡਰ ਜ਼ਰੂਰ ਕਰਿਓ, ਵਧੀਆ ਕੰਮ ਕਰਕੇ ਦੇਵਾਂਗੇ। ਇੱਕ ਵਾਰੀ ਜ਼ਰੂਰ ਆਰਡਰ ਕਰਿਓ। ਤੇ ਇਹ ਕੋਟਨ ਦਾ ਸੂਟ ਹੈ, ਬਰਬਰੀ ਦੇ ਜਿਹੜੇ ਚੱਲੇ ਆ, ਦੇਖੋ। ਤੇ ਇਹ ਆਪਾਂ ਇਹ 'ਤੇ ਬਾਂਹ ਤੇ ਦੂਜੀ 'ਤੇ ਮਸ਼ੀਨ ਵਰਕ ਕਰ ਲਿਆ ਤੇ ਆਪਾਂ ਘੇਰੇ 'ਤੇ ਵੀ ਮਸ਼ੀਨ ਵਰਕ ਕਰ ਲਿਆ। ਤੇ ਇਹ ਗ੍ਰੀਨ ਕਲਰ ਹੈ, ਅੰਗੂਰੀ ਜਿਹਾ ਕਲਰ, ਜਿਵੇਂ ਅੰਗੂਰਾਂ ਦਾ ਹੁੰਦਾ, ਇਹ 'ਤੇ ਫਿੱਕਾ ਆ ਰਿਹਾ ਇਹ ਤੇ ਇਹਦੇ ਨਾਲ ਵੀ ਗੂੜਾ ਇਹ ਕਲਰ, ਅੰਗੂਰੀ ਕਲਰ ਜਿਹਾ ਜਿਵੇਂ ਆਪਣੇ ਅੰਗੂਰ ਹੁੰਦੇ। ਤੇ ਸਾਰੇ ਘੇਰੇ 'ਚ ਬੂਟੀ ਪਾਉਣੀ ਆਪਾਂ ਇਹ ਵਾਲੀ, ਇਹ ਬੂਟੀ ਤੇ ਸਾਰੇ ਕਮੀਜ਼ 'ਚ ਪਾਉਣੀ ਆਪਾਂ ਇਹ ਬੂਟੀ। ਤੇ ਇੱਥੇ ਵੀ ਆਪਾਂ ਇਹ ਬੂਟੀ ਪਾਉਣੀ। ਜਦੋਂ ਆਪਣਾ ਤਿਆਰ ਹੋ ਗਿਆ ਸੂਟ ਤੇ ਉਦੋਂ ਤੁਹਾਨੂੰ ਵਿਖਾਵਾਂਗੇ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਊਗਾ। ਇਹ ਸੂਟ ਆਪਾਂ ਅੱਗੇ ਵੀ ਬਣਾਇਆ, ਉਹਦੇ ਘੇਰੇ ਘੇਰੇ ਤੇ ਆਪਾਂ ਬਣਾਇਆ, ਵਰਕ ਕੀਤਾ। ਇਹਦੇ ਵਿੱਚ ਸਾਰੇ ਦੇ ਬੂਟੀ ਪਾਉਣੀ ਹੈ ਆਪਾਂ। ਤੇ ਆਹ ਆਪਾਂ ਤਾਂ ਉਹਨਾਂ ਨੇ ਮਸ਼ੀਨ ਵਰਕ ਕਰਵਾਇਆ, ਕਹਿੰਦੇ ਹੱਥਾਂ ਤੇ ਵਰਕ ਨਹੀਂ ਕਰਨਾ ਗਾ, ਪੱਤੀਆਂ ਦਾ ਮਸ਼ੀਨ ਵਰਕ ਕਰਨਾ ਤੇ ਸਾਰੇ ਦੇ ਵਿੱਚ ਬੂਟੀ ਪਾਉਣੀ ਹੈ। ਇਹ ਆਪਾਂ ਸੂਈ ਨਾਲ ਪਾਉਂਦੇ ਹਾਂ। ਦੇਖੋ, ਆਹ ਵੇਖ, ਸੂਈ 'ਚ ਧਾਗਾ ਪਾਇਆ ਹੋਇਆ ਤੇ ਆਪਾਂ ਇਹਦੇ ਨਾਲ ਪਾਉਂਦੇ ਹਾਂ। ਆਪਾਂ ਰੀਲਾਂ ਨਾਲ ਵੀ ਵਰਕ ਕੀਤਾ ਇਹ, ਤੇ ਰੀਲਾਂ ਨਾਲ ਹੀ ਆਪਾਂ ਇਹ ਪਾਵਾਂਗੇ ਬੂਟੀਆਂ। ਤੇ ਜੇ ਆਪਾਂ ਦੂਜੀ ਐਂਕਰ ਦੀ ਗੁੱਟੀ ਨਾਲ ਕਰਵਾਉਣਾ ਹੋਵੇ ਕਿਸੇ ਨੇ ਤਾਂ ਆਪਾਂ ਐਂਕਰ ਦੀ ਗੁੱਟੀ ਨਾਲ ਵੀ ਕਰ ਦਿਆਂਗੇ। ਇਹ ਆਪਾਂ ਨੂੰ ਉਹਨਾਂ ਨੇ ਕਿਹਾ ਨਹੀਂ ਸੀ, ਆਪਾਂ ਇਹ ਆਪ ਹੀ ਇਹ ਰੀਲਾਂ ਨਾਲ ਹੀ ਬਣਾਈ ਜਾਂਦੇ ਹਾਂ, ਠੀਕ ਹੈ ਜੀ। ਤੇ ਸਾਨੂੰ ਆਰਡਰ ਜ਼ਰੂਰ ਕਰੋ ਤੁਸੀਂ ਤੇ ਵਧੀਆ ਕੰਮ ਕਰਾਂਗੇ ਆਪਾਂ। ਦੇਖੋ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਈ ਦਿਨ ਹੋ ਗਏ ਸਾਥੋਂ ਵੀਡੀਓ ਪਾਈ ਨਹੀਂ ਗਈ। ਇੱਕ ਸੂਟ ਜਿਹੜਾ ਅਸੀਂ ਵੀ ਚੋਪ ਦੀ ਚਿੜੀ ਵਾਲਾ ਸੂਟ ਸੀਗਾ, ਉਹ ਤਿਆਰ ਕਰਕੇ ਦੇਣਾ ਸੀ, ਕਾਹਲੀ ਸੀ ਥੋੜ੍ਹੀ ਜਿਹੀ, ਤੇ ਉਹ ਸਾਥੋਂ ਚੋਪ ਦੀ ਚਿੜੀ ਵੀ ਪੁੱਛੀ ਸੀ, ਉਹ ਦੱਸੀ ਨਹੀਂ ਗਈ। ਫੇਰ ਕਿਸੇ ਦਿਨ ਕਿਸੇ ਹੋਰ ਸੂਟ 'ਤੇ ਦੱਸਾਂਗੇ ਆਪਾਂ। ਤੇ ਉਹਦੇ ਨਾਲ ਦਾ ਹੀ ਇੱਕ ਸੂਟ ਹੋਰ ਆਇਆ ਬਣਨਾ, ਤੇ ਉਹ ਆਪਾਂ ਚੋਪ ਦੀ ਚਿੜੀ ਉਹ 'ਚ ਨਹੀਂ ਪਾਉਣੀ ਗੀ ਆਪਾਂ। ਤੇ ਸੂਟ ਡਿਜ਼ਾਈਨ ਉਹੀ ਹੈ ਤੇ ਉਹ 'ਚ ਚੋਪ ਦੀ ਚਿੜੀ ਨਹੀਂ ਪਾਉਣੀ, ਫੁੱਲ ਹੀ ਪਾਉਣੇ ਆ, ਠੀਕ ਹੈ ਜੀ।
ਤੇ ਸਾਨੂੰ ਵੱਧ ਤੋਂ ਵੱਧ ਆਰਡਰ ਕਰੋ। ਮਸ਼ੀਨ ਵਰਕ, ਨੀਡਲ ਵਰਕ ਤੇ ਪੇਂਟ ਵਾਲੇ ਸੂਟਾਂ 'ਤੇ ਸਾਨੂੰ ਆਰਡਰ ਕਰੋ ਤੇ ਵਧੀਆ ਅਸੀਂ ਕੰਮ ਕਰਾਂਗੇ। ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।